ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਰੋਡੇ ਬਾਈ ਸੁਖਮੰਦਰ ਕੋਲ ਪਹੁੰਚੇ ਆ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ। ਬਾਈ ਵਪਾਰ ਦਾ ਕੰਮ ਕਰਦੇ ਆ, ਡੇਲੀ ਵਾਂਗੂ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਕਿੰਨੇ ਐਨੀਮਲ ਸੇਲ ਆ ਬਾਈ?
ਚਾਰ।
ਅੱਜ ਚਾਰ ਐਨੀਮਲ ਬਾਈ ਦੇ ਸੇਲ ਆ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਸੁਖਮੰਦਰ ਸਿੰਘ, ਪਿੰਡ ਰੋਡੇ, ਕੋਠੇ ਸੰਤਾਂ ਵਾਲੇ।
ਠੀਕ ਆ ਜੀ। ਆਪਾਂ ਪਹਿਲਾਂ ਵੀਡੀਓ ਪਾਈ ਸੀਗੀ, ਸੇਲ ਹੋ ਗਏ ਪਸ਼ੂ ਜੀ?
ਹੋ ਜਾਂਦੇ ਜੀ।
ਠੀਕ ਆ ਜੀ। ਤੇ ਅੱਜ ਚਾਰ ਐਨੀਮਲ ਸੇਲ, ਇੱਕ ਨੰਬਰ ਤੋਂ ਸ਼ੁਰੂ ਕਰ ਲਾਂਗੇ। ਇਹਦੀ ਕੀ ਡਿਟੇਲ ਹੈ ਜੀ?
ਇਹ ਤੀਜੇ ਸੂਏ ਹੈ।
ਠੀਕ ਆ ਜੀ।
ਸੂਈ।
ਹਾਂਜੀ।
ਉਹ ਕੱਟੀ ਹੈ ਇਹਦੀ।
ਮਗਰ ਕੱਟੀ ਤੁਸੀਂ ਦੇਖ ਸਕਦੇ ਹੋ। ਠੀਕ ਆ ਜੀ।
ਕੱਟੀ ਦਿਖਾ ਦਿੰਦੇ ਆ ਜੀ।
ਤੀਜੇ ਸੂਏ, ਮਗਰ ਕੱਟੀ। ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਸੂਈ ਨੂੰ ਹੋ ਗਏ ਨੇ 3 ਮਹੀਨੇ, ਚਾਰ।
ਠੀਕ ਆ ਜੀ।
ਚਾਰ ਕੁ ਹੋ ਗਏ ਹੋਣਗੇ।
3-4 ਮਹੀਨੇ ਹੋ ਗਏ ਸੂਈ ਨੂੰ, ਮਗਰ ਸੋਹਣੀ ਕੱਟੀ ਆ ਜੀ। ਲਗਭਗ ਜੈਡ ਬਲੈਕ ਹੀ ਆ ਥੋੜੀ ਜਿਹੀ, ਬਾਕੀ ਪੂਛ ਚ ਚਿੱਟੋ ਆ ਮਾੜੀ ਜੀ। ਬਾਕੀ ਝੋਲੀ ਇਹਦੀ ਵੀ ਕਰਮ ਵਾਲੀ ਦੀ ਚੰਗੀ ਆ ਤੇ ਚੰਗੀ ਸੇਵਾ ਗੌਰ ਹੋ ਜੇ ਤਾਂ ਟੌਪ ਦੀ ਝੋਟੀ ਤਿਆਰ ਹੋ ਜੂਗੀ। 3 ਮਹੀਨੇ ਹੋ ਗਏ ਸੂਈ ਨੂੰ ਤੇ ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਇਹਦੇ ਥੱਲੇ ਉੱਥੇ ਸੀਗਾ 7.5 ਕਿਲੋ।
ਠੀਕ ਆ ਜੀ।
ਇੱਥੇ ਆ ਕੇ ਕੇਰਾਂ ਘਟ ਗਈ ਹੈ, ਇਹ ਹਰਿਆਣੇ ਚੋਂ ਆਈ।
ਠੀਕ ਆ ਜੀ, ਦੂਰੋਂ ਆਈ ਹੈ।
ਹਾਂ, ਸੱਜਣ ਮਿੱਤਰਾਂ ਤੋਂ ਲਈ ਹੈ।
ਠੀਕ ਆ ਜੀ।
ਸੀਲ ਦੀ ਗਰੰਟੀ ਹੈ ਇਹਦੀ।
ਸੀਲ ਸਾਊ ਪੂਰੀ ਫੁੱਲ।
ਮੈਂ ਨਾ ਵੀ ਜੇ ਕੋਈ 4 ਵਜੇ ਘਰੇ ਲਗਾਇਆ ਤੇ 5 ਵਜੇ ਚੋ ਲਏ।
ਅੱਛਾ ਜੀ।
ਮਿਲੂਗੀ ਕੱਟੀ ਤੇ।
ਮਿਲੂਗੀ ਬੱਚੇ ਤੇ ਜੀ ਦੋਨੇ ਟਾਈਮ।
ਹਾਂ।
ਤੇ AI ਹੋਈ ਹੈ ਜੀ ਇਹਦੇ?
ਅਗਲੀ ਵਾਰ ਚੈੱਕ ਕਰਾ ਦਿਆਂਗੇ।
ਆਉਂਦੀ ਵੀਡੀਓ 'ਚ।
ਹਾਂ, ਇਹ ਕਿਉਂਕਿ ਕੱਲ ਆਈ ਕਰਕੇ ਤੇ ਟਾਈਮ ਨਹੀਂ ਲੱਗਾ, ਇੱਕ ਉਹ ਆ ਗਿਆ ਸ਼ਨੀਵਾਰ, ਆਪਾਂ ਉੱਥੇ ਸਕੈਨ ਹੀ ਕਰਾਉਣੇ ਨਾ।
ਠੀਕ ਆ ਜੀ।
ਹਾਂ, ਉਹ ਗੱਭਣ ਹੈ।
ਤੇ ਠੀਕ ਹੈ, ਸੋਮਵਾਰ ਚ ਉੱਥੇ ਕਰਾ ਕੇ ਲਿਆਵਾਂਗੇ।
ਸੋਮਵਾਰ ਉੱਥੇ ਕਰਾਵਾਂਗੇ ਤੇ ਫੇਰ ਆਪਾਂ।
ਠੀਕ ਹੈ ਜੀ। ਤੇ ਮਾਲਕਾਂ ਨੇ ਗੱਭਣ ਹੀ ਦੱਸੇ ਜਿੰਨਾਂ ਤੋਂ ਲਿਆਂਦੀ ਹੈ।
ਮਾਲਕ ਬੰਦੇ ਬਹੁਤ ਚੰਗੇ ਆ ਜਿਨ੍ਹਾਂ ਤੋਂ ਆਈ ਹੈ।
ਠੀਕ ਹੈ ਜੀ।
ਤੇ ਬਾਕੀ ਅਸਲੀ ਚਲੋ ਉਹਨਾਂ ਨੇ ਜਿਹੜਾ ਟੀਕਾ ਲੱਗਾ ਹੋਇਆ ਉਹ ਦੱਸਿਆ ਹੋਇਆ।
ਠੀਕ ਹੈ ਜੀ।
ਚੈੱਕ ਹੋ ਗਈ, ਆਪਾਂ ਉਹਨਾਂ ਤੋਂ ਫੰਡਰ ਲਿਆ।
ਠੀਕ ਹੈ ਜੀ। ਆਪਾਂ ਠੀਕ ਹੈ ਜੀ।
ਟੀਕਾ ਲੱਗਾ ਹੈ, ਮੈਂਹ ਗੱਭਣ ਹੈ। ਪਰ ਜੇ ਫੰਡਰ ਨਿਕਲ ਜੂ, ਆਪਾਂ ਥੋੜ੍ਹਾ ਉਹਨਾਂ ਨੂੰ ਕਹਿਣਾ ਫੰਡਰ ਹੈ।
ਠੀਕ ਹੈ ਜੀ।
ਹਾਂ।
ਬਾਕੀ ਸੋਮਵਾਰ ਨੂੰ ਬਾਈ ਕਹਿੰਦਾ ਚੈੱਕ ਕਰਵਾ ਦਾਂਗੇ ਕਿਉਂਕਿ ਅੱਜ ਸ਼ਨੀਵਾਰ ਕਰਕੇ ਅੱਜ ਬੰਦ ਹੀ ਹੋਣੇ ਆ ਜੀ ਉਹ।
ਹੈ ਗੱਭਣ। ਹਾਂ, ਬੰਦ ਹੀ ਹੈ, ਕੱਲ ਨੂੰ ਤਾਂ ਐਤਵਾਰ ਹੈ।
ਬੰਦ, ਕੱਲ ਨੂੰ ਤਾਂ ਫਿਰ ਐਤਵਾਰ ਹੀ ਆ, ਸੋਮਵਾਰ ਚੈੱਕ ਕਰਵਾ ਦਾਂਗੇ। ਤੇ 7.5 ਕਿਲੋ ਦੁੱਧ ਆਪਾਂ ਚੋ ਕੇ ਲਿਆਂਦਾ।
ਹਾਂ।
ਠੀਕ ਆ ਜੀ। ਬਾਕੀ ਸਫ਼ਰ ਕਾਰਨ ਥੋੜਾ ਘਣਾ ਘੱਟ ਜਾਂਦਾ ਹੁੰਦਾ ਇਹਨਾਂ।
4-5 ਘੰਟੇ ਤਾਂ ਆਉਣ ਤੇ ਲੱਗ ਗਏ।
ਹਾਂਜੀ। ਤੇ ਆਪਾਂ ਪਹਿਲਾਂ ਜਿਹੜੀ ਇੱਕ ਬੂਰੀ ਤੋਕੜ ਗੱਭਣ ਦੀ ਪਾਈ ਸੀਗੀ, ਉਹ ਸੇਲ ਹੋ ਗਈ ਸੀ?
ਉਹ ਸੇਲ ਹੋ ਗਈ ਸੀ ਤੇ ਆਪਾਂ ਤਾਂ ਲਏ ਸੀ ਉਹਨੂੰ ਚੋ ਕੇ ਵਧੀਆ।
ਠੀਕ ਹੈ ਜੀ।
ਜਿਹੜੇ ਬੰਦਿਆਂ ਨੇ ਦਿੱਤੀ ਬਹੁਤ, ਉਹਦੇ ਵੀ ਤੁਹਾਨੂੰ ਦੱਸਿਆ ਸੀਗਾ।
ਹਾਂਜੀ।
ਤੇ ਜਿਹੜਾ ਲਗਿਆ ਬੰਦਾ, ਉਹ ਵੀ ਬੰਦਾ ਬਹੁਤ ਚੰਗਾ, ਫਿਰੋਜ਼ਪੁਰ ਅੱਲਾ ਪਿੰਡ ਨਹੀਂ ਮੈਨੂੰ ਪਤਾ ਕਿਹੜਾ।
ਠੀਕ ਹੈ ਜੀ।
ਤੇ ਇੱਥੇ ਵੀ ਉਹਨੇ ਖਰਾਬ ਕੀਤਾ ਮੈਂ ਨੇ।
ਅੱਛਾ ਜੀ।
ਖਰਾਬ ਉਹਨਾਂ ਕੋਲੇ ਵੀ ਕੀਤਾ।
ਅੱਛਾ ਜੀ।
ਉਹਦਾ ਕੱਲ ਆਇਆ ਸੀ ਫੋਨ, ਉਹਨਾਂ ਨੇ ਵਿਚਾਰੇ ਨੇ ਕਿਹਾ ਜਮਾਂ ਹੀ ਵੀ ਉਹ ਘੱਟ ਦੁੱਧ ਦਿੰਦੀ, ਵੱਧ ਦਿੰਦੀ ਹੈ।
ਠੀਕ ਹੈ ਜੀ।
ਉਹ ਮੈਨੂੰ ਆਂਹਦਾ ਵੀ ਮਾੜਾ ਜਿਹਾ ਉਹਨਾਂ ਨੂੰ ਪੁੱਛ ਲਓ ਵੀ ਮਿਲਦੀ। ਮੈਂ ਕਿਹਾ ਵੀ ਮਿਲਦੀ ਤਾਂ ਹੁਣ ਮੈਂ ਤਾਂ ਕੋਲੇ ਚੋ ਕੇ ਲਿਆਇਆ। ਹੋ ਸਕਦਾ ਉਹਨਾਂ ਨੇ ਹੁਣ ਬੱਚਾ ਬੁੱਚਾ ਵੇਚਤਾ ਹੋਵੇ ਜਾਂ ਪਾਸੇ ਹੋਵੇ ਜਾਂ ਬੱਚੇ ਤੋਂ ਬਿਨਾਂ ਕਰਦੀ ਹੋਵੇ।
ਹਾਂਜੀ।
ਪਰ ਆਪਾਂ ਨੂੰ ਉਸ ਬੰਦੇ ਨੇ ਵੀ ਲਾਂਭਾ ਨਹੀਂ ਦਿੱਤਾ, ਨਾਲੇ ਪੂਰੇ ਪੈਸੇ ਦੇ ਕੇ ਲੱਗਿਆ, ਕੋਈ ਉਹ ਘੱਟ ਨਹੀਂ ਲੱਗਿਆ।
ਠੀਕ ਹੈ ਜੀ। ਠੀਕ
ਸੱਜਰਾਂ ਦੇ ਭਾਅ 'ਚ ਉਹ ਬੂਰੀ ਨੀਲੀ ਰਾਵੀ ਲੱਗਿਆ।
ਠੀਕ ਹੈ ਜੀ। ਮੱਝ ਵੀ
ਹਾਂ, ਪਰ ਉਹਨੂੰ ਮੈਂ ਇੰਨੀ ਗਰੰਟੀ ਦਿੱਤੀ ਸੀ, ਮੈਂ ਕਿਹਾ ਵੀ 14 ਕਿਲੋ ਦੁੱਧ ਦੀ ਮੈਂ ਚੈਨਲ 'ਚ ਬੋਲਿਆ, ਨੋਟ ਕਰਕੇ ਰੱਖ ਲਈ, ਜੇ 13.5 ਕਿਲੋ ਦੇ ਦੇ ਤਾਂ ਮੈਂ ਦੁੱਗਣੇ ਪੈਸੇ ਦੇ ਦੂੰਗਾ।
ਹਾਂਜੀ।
ਅੱਜ ਵੀ ਕਹਿਣਾ, ਅੱਜ ਜੇ ਖਰਾਬ ਕਰੀ ਜਾਂਦੀ ਹੈ ਤਾਂ, ਪਰ ਉਹਨੇ ਕਿਹਾ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
ਉਹ ਬੰਦੇ ਨੇ ਉਹ ਵੈਸੇ ਹੀ ਪੁੱਛਿਆ ਸੀ, ਉਹਦਾ ਕੋਈ ਗੱਲ ਨਹੀਂ ਅੰਕਲ ਆਪੇ ਟਿਕ ਜੂ।
ਠੀਕ ਹੈ ਜੀ।
ਹਾਂ,
ਤੇ ਇਹਦਾ ਕੀ ਮੁੱਲ ਆ ਜੀ?
ਇਹਦਾ
ਹਾਂਜੀ।
ਆ ਜਾ ਉਰੇ, ਆ ਕੱਟੀ ਹੈ।
ਠੀਕ ਹੈ ਜੀ।
ਹਾਂ ਲਿਓ ਠੀਕ, ਹਾਂ
ਥਣ ਵੀ ਤੁਹਾਨੂੰ ਦਿਖਾ ਦਿੰਨੇ ਆ ਜੀ। ਝੋਲੀ ਕਰਮ ਵਾਲੀ ਦੀ ਬਹੁਤ ਸੋਹਣੀ ਆ ਜੀ, ਐਨ ਨਿਖੜਵਾਂ ਕੱਲਾ ਕੱਲਾ ਥਣ ਆ ਜੀ ਤੇ ਸੀਲ ਸਾਊ ਕਰਮ ਵਾਲੀ ਪੂਰੀ ਆ ਜੀ।
ਹਾਂ,
ਤੇ ਬਾਕੀ ਨਿਸ਼ਾਨੀਆਂ ਸਾਰੀਆਂ ਪੂਰੀਆਂ ਚੈੱਕ ਕਰ ਸਕਦੇ ਹੋ, ਪੂਰੀ ਨੀਲੀ ਰਾਵੀ ਚ ਪੈਂਦੀ ਹੈ ਜੀ।
ਸਰਕਾਰੀ ਟੀਕੇ ਦੀ ਹੈ।
ਠੀਕ ਹੈ ਜੀ।
ਮਾਂ ਬਹੁਤ ਚੰਗੀ ਹੈ, ਚੋਈ ਭੋਰਾ ਨਹੀਂ, ਆਪਾਂ ਧਾਰ ਨਹੀਂ ਮਾਰੀ ਇਹਦੀ ਮਾਂ ਦੀ।
ਠੀਕ ਹੈ ਜੀ। ਠੀਕ ਹੈ ਜੀ।
ਉਹ ਉਹਨਾਂ ਨੇ ਕਿਹਾ ਵੀ ਮਾਂ ਚੰਗੀ ਹੈ, ਆਪਾਂ ਚੰਗੀ ਕਹਿਤਾ, ਇਹ ਨਹੀਂ ਪਤਾ ਮਾੜੀ ਹੋਵੇ ਤਾਂ, ਜੇ ਉਹਨੇ ਚੰਗੀ ਕਹਿਤਾ ਤਾਂ ਆਪਾਂ ਚੰਗੀ ਕਹਿਤੀ ਹੈ, ਤੇ ਉਹ ਲੱਗਦੀ ਵੀ ਹੈ ਵੀ ਹੋਊ ਵੀ ਚੰਗੀ, ਜਾਤ ਵਾਲੀ ਹੈ, ਸੀਲ ਹੈ, ਠੰਡੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ, ਮਾਲਕਾਂ ਨੇ ਦੱਸਿਆ ਜੀ। ਠੀਕ ਹੈ ਜੀ। ਬਾਕੀ ਜਾਤ ਬਰੀਡ ਵਾਲੀ ਕੱਟੀ ਜੀ ਫੁੱਲ। ਹਾਂਜੀ, ਪੂਰੀ ਜਾਤ ਵਾਲੀ ਠੰਡੀ ਸੀਲ ਆ, ਬਾਕੀ ਕੱਦ ਕਾਠ ਚੰਗਾ।
ਹਾਂ,
ਉਮਰ ਕਿੰਨੀ ਹੈ ਜੀ ਇਹਦੀ?
1.5 ਸਾਲ ਹੈ।
1.5 ਸਾਲ ਉਮਰ ਹੈ ਜੀ। ਚੰਗੀ 6 ਮਹੀਨੇ ਕੋਈ ਸਾਂਭ ਲਏ ਤੇ ਟੀਕਾ ਲੈ ਲਏ।
ਹਾਂ, ਟੀਕਾ ਲੱਗ ਗਈ, ਟੀਕਾ ਲੱਗ ਗਈ।
ਹਾਂਜੀ। ਤੇ ਮੁੱਲ ਇਹਨਾਂ ਦਾ ਫਿਰ ਤਿੰਨਾਂ ਦਾ?
ਤਿੰਨਾਂ ਦਾ ਹੀ 75,000।
ਆਹ ਕੱਟੀ ਪੂਰੀ ਨੀਲੀ ਰਾਵੀ ਦੀ ਜੀ, ਨੀਲੀ ਰਾਵੀ ਦੀ ਮੱਝ ਤੋਕੜ ਗੱਭਣ ਤੇ ਮਗਰ ਹੀ ਕੱਟੀ ਜੀ। ਸੋਹਣੀ ਕੱਟੀ ਆ, ਪਰ ਨੀਲੀ ਰਾਵੀ ਚ ਨਹੀਂ ਪੈਂਦੀ, ਉਹ ਮੁਰਾ ਚ ਪੈਂਦੀ ਆ। ਤਿੰਨਾਂ ਦਾ 75,000 ਰੁਪਿਆ ਮੁੱਲ ਆ। ਬਾਕੀ ਮਾੜਾ ਮੋਟਾ ਆਏ ਗਏ ਦਾ ਮਾਨਤਾਨ ਹੋ ਜਾਊਗਾ ਜੀ।
ਹਾਂ, ਕਰ ਦੇ।
ਠੀਕ ਆ ਜੀ, ਆਏ ਗਏ ਦਾ ਮਾਨਤਾਨ ਹੋ ਜਾਊਗਾ, ਬੇਫਿਕਰ ਹੋ ਕੇ ਆ ਜਾਇਓ। ਬਾਕੀ 7.5 ਕਿਲੋ ਦੁੱਧ ਨੈਟ ਤਿਆਰ ਆ। ਤੇ ਬਈ ਥਣਾ ਥੁਣਾ ਦੀ ਚਵਾਈ ਦੀ ਓਕੇ ਜਮਾ ਜੀ?
ਆਹ ਇਹ ਤਾਂ ਧਾਰ ਨਾ ਮਾਰੇ ਕੋਈ, ਇਹਦਾ ਐ ਵੀ 5 ਵਜੇ ਲਾਈ 6 ਵਜੇ ਚੋਲਿਆ, ਘੰਟਾ ਪਹਿਲਾਂ ਲਾ ਕੇ ਆਪਾਂ ਹੋ ਸਕਦਾ ਵੀ ਨਾਲ ਹੀ ਕਦੇ ਚੋਣੀ ਹੈ।
ਹਾਂਜੀ, ਜਮਾ ਓਕੇ ਆ। ਠੀਕ ਆ ਜੀ।
ਚੋਣ ਵਾਲੋ ਜਿਵੇਂ ਬੂਰੀ ਨੇ ਕੀਤਾ ਨਾ, ਇਹ ਨਹੀਂ ਐਂ ਕਰਦੀ, ਟੋਕੜਾਂ ਮੱਝਾਂ ਕਰਦੀਆਂ ਹੀ ਕਰਦੀਆਂ, ਪਰ ਇਹਨੇ ਨਾ ਉਹ ਉਹਨਾਂ ਮੁਤਲਕ 13-14 ਕਿਲੋ ਸੱਜਰ ਨੇ ਵੀ ਦੁੱਧ ਦਿੱਤਾ, ਜਿਹੜੀ ਹੁਣ 8 ਕਿਲੋ ਦੇਈ ਜਾਂਦੀ ਹੈ ਨਾ ਤੋਕੜ ਗੱਭਣ, ਇਹਨੇ ਦਿੱਤਾ ਹੋਊਗਾ।
ਹਾਂਜੀ। ਠੀਕ ਆ ਜੀ। ਇਹ ਪੋਲੀ ਆ ਪੂਰੀ ਚਵਾਈ। ਠੀਕ ਹੈ, ਮਾਲਕਾਂ ਨੇ ਦੱਸਿਆ। ਹਾਂਜੀ, ਦੇ ਤਾਂ ਹੋਊਗਾ ਜੀ, ਸਹੀ ਗੱਲ ਹੈ।
ਹਾਂ,
ਤੇ ਜਿਹੜੇ ਵੀਰ ਨੂੰ ਪਸੰਦ ਆਊਗੀ, ਨੰਬਰ ਥੱਲੇ ਵਾਲੇ ਪਾਸੇ ਸਕਰੀਨ ਦਾ ਬਾਈ ਤੇ ਚੱਲੂਗਾ। ਤੇ 2 ਨੰਬਰ ਜੀ, ਇਹਦੀ ਕੀ ਡਿਟੇਲ ਆ ਜੀ?
ਇਹਦੀ ਡਿਟੇਲ ਇਹ ਹੈ ਵੀ ਇਹਦੇ ਵਿੱਚ ਪਏ ਹੈ ਇੱਕ ਹਫ਼ਤਾ ਸੂਣ ਚ।
ਠੀਕ ਹੈ ਜੀ।
ਠੀਕ ਹੈ, ਤੇ ਮੈਨੂੰ ਤਾਂ ਉਹਨਾਂ ਨੇ ਕਿਹਾ ਵੀ 13 ਕਿਲੋ ਦੁੱਧ।
ਅੱਛਾ ਜੀ।
ਤੂੰ ਘਰੇ ਚੋ ਲਈਂ, ਸਾਡਾ ਖਲ ਪਾ ਕੇ ਸੌ ਕਣਕ ਦਾ ਦਾਣਾ ਪਾ ਕੇ ਦੁੱਧ ਦਿੱਤਾ ਹੋਇਆ।
ਠੀਕ ਹੈ ਜੀ।
ਠੀਕ ਹੈ, ਤੇ ਜੇ ਫੀਡ ਫੂਡ ਪਾਈਏ, ਜਿੰਨੀ ਚੰਗੀ ਮੱਝ ਹੈ, ਜਿੰਨੇ ਬੰਦੇ ਵਧੀਆ ਸਚਾਈ ਚ ਦਿੱਤੀ ਹੈ, 15 ਕਿਲੋ ਉਹਦਾ ਵੀ ਜੇ ਤੂੰ ਜ਼ੋਰ ਲਾ ਲੇ ਤਾਂ ਦੇ ਜੋ।
ਹਾਂਜੀ, ਹਾਂਜੀ, ਠੀਕ ਹੈ ਜੀ। ਸੇਵਾ ਤੇ।
ਫੇਰ ਇਹਦੀ ਗੱਲ ਉਹਨਾਂ ਨੇ ਇਹ ਵੀ ਦੱਸੀ ਵੀ ਟੀਕਾ ਲੱਗ ਜੂ ਐਂਡ ਤੱਕ ਇਹ ਦੁੱਧ ਨਹੀਂ ਘਟਦੀ। ਇਹ ਨਹੀਂ ਟੀਕਾ ਲੱਗ ਗਿਆ ਤੇ 2 ਮਹੀਨੇ ਬਾਅਦ ਫਿਰ ਇਹ ਲੱਤ ਚੱਕ ਜੂ।
ਠੀਕ ਹੈ ਜੀ।
ਜਿਹਨੂੰ ਮਰਜ਼ੀ ਕਹਿ ਕੇ ਦੇ। ਜੇ ਦੇਣ ਵਾਲੀ ਹੋਵੇ ਆਪਾਂ ਕਹਾਂਗੇ ਦੇਣ ਵਾਲੀ, ਨਹੀਂ ਦੇਣ ਵਾਲੀ ਕਹਿ ਦਾਂਗੇ ਸਾਨੂੰ ਨਹੀਂ ਪਤਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂ,
ਤੇ ਹੁਣ ਕਿੰਨੇ ਦਿਨ ਲੈ ਜੂ ਜੀ?
ਹੁਣ ਉਹਨਾਂ ਮੁਤਲਕ ਤਾਂ ਸੂਗੀ 27 28 ਤਰੀਕ ਨੂੰ।
ਠੀਕ ਹੈ ਜੀ। ਅੱਜ 18 ਹੋ ਗਈ, ਯਾਨੀ 10 ਦਿਨ ਪਏ ਆ।
ਹਾਂ, ਬਾਕੀ ਹੁਣ ਆਈ ਹੈ, ਇਹਨੂੰ ਕੋਈ ਨਹੀਂ ਇਹੋ ਜਿਹਾ ਵੀ ਮੈਂ ਆਈ ਆ ਜਾਂ ਕੋਈ ਭੋਰਾ ਵੀ।
ਠੀਕ ਹੈ ਜੀ।
ਹਾਂ, ਆਹ ਦੇਖੋ ਉਗਾਲਾ ਹੀ ਕਰੀ ਜਾਂਦੀ ਹੈ, ਹੁਣੇ ਤੇਰੇ ਮੂਹਰੇ ਹੀ ਆਈ ਹੈ, ਬਾਹਰ 'ਚ ਹੀ ਖੜੀ ਹੈ।
ਠੀਕ ਹੈ ਜੀ। ਭੁੰਡੀ ਬਾਹਰ ਹੀ ਖੜੀ ਹੈ।
ਹਾਂ,
ਠੀਕ ਹੈ ਜੀ। ਲਗਭਗ ਬਾਈ ਦੱਸਦਾ ਕਿ 10 ਦਿਨ ਲੈ ਜੂਗੀ, ਕਈ ਵਾਰ 2-4 ਦਿਨ ਜੀ ਲਾਏ ਤੇ ਪਸ਼ੂ ਉੱਪਰ ਵੀ ਲੈ ਜਾਂਦਾ ਜੀ। 10।
ਬਸ ਇਹ ਤਾਂ ਲਊਗੀ, ਪੂਰਾ ਟਾਈਮ ਤੇ ਹੀ ਸੂਗੀ, ਕਿਉਂਕਿ ਇਹਨੂੰ ਹੈ ਹੀ ਨਹੀਂ ਇਹੋ ਜਿਹਾ।
ਠੀਕ ਹੈ ਜੀ। ਤੇ ਮਾਲਕਾਂ ਨੇ ਦੱਸਿਆ ਕਿ ਚੰਗੀ ਸੇਵਾ ਗੌਰ ਹੋ ਜੇ ਤਾਂ 15 ਕਿਲੋ ਦੁੱਧ ਆਰਾਮ ਨਾਲ ਹੀ ਦੇ ਦੂ। ਇਹ ਥੋੜੀ 13 ਦੀ ਗਾਰੰਟੀ ਹੈ ਜੀ।
13 ਦੀ ਗਰੰਟੀ ਆਪਣੀ, 13 ਦੀ ਗਰੰਟੀ ਹੈ, ਕਿਉਂਕਿ ਮੈਨੂੰ ਉਹਨਾਂ ਨੇ ਕਿਹਾ।
ਤੋਰ ਕੇ ਦਿਖਾ ਦਿਓ ਜੀ। 13 ਕਿਲੋ ਦਾ ਆਰਾਮ ਨਾਲ ਹੀ ਦੇ ਦੂ, ਕਿਉਂਕਿ ਢਾਂਚਾ ਤੁਸੀਂ ਚੈੱਕ ਕਰ ਸਕਦੇ ਹੋ, ਪੂਰਾ ਚੌੜਾ ਪਿੱਠ ਪੂੜਾ, ਹੈਵੀ ਬਾਡੀ weight ਦੀ, ਪੂਰੀ ਹਾਥੀ ਜਿੱਡੀ ਮੱਝ ਆ ਜੀ। ਬਾਕੀ ਕਿੰਨਵੇਂ ਸੂਏ ਦੱਸਿਆ ਜੀ ਮਾਲਕਾਂ ਨੇ?
ਇਹਨੇ ਤੀਜੇ ਸੂਣਾ ਹੈ।
ਠੀਕ ਹੈ, ਤੀਜੇ ਸੂਏ ਸੂਣਾ ਜੀ, 10 ਦਿਨਾਂ ਦੀ ਕੱਚੀ ਆ। ਹਵਾਨਾ ਕਰਮ ਵਾਲੀ ਸੋਹਣਾ ਤਿਆਰ ਕਰਦੀ ਆਉਂਦੀ ਆ। ਬਾਕੀ ਢਾਂਚਾ ਤੁਸੀਂ ਚੈੱਕ ਕਰ ਸਕਦੇ ਹੋ, ਮੁਰਾ ਚ ਪੈਂਦੀ ਆ, ਫੇਸ ਕੁਆਲਿਟੀ ਸੋਹਣੀ ਆ, ਹੈਵੀ ਬਾਡੀ weight ਦੀ। ਥਣਾਂ ਦੇ ਸਾਈਜ਼ ਵੀ ਤੁਹਾਨੂੰ ਨੇੜੇ ਤੋਂ ਦਿਖਾ ਦਾਂਗੇ। ਲਿਆ ਵੀਰ ਵਾਪਸ। ਥਣਾਂ ਦੇ ਸਾਈਜ਼ ਸੋਹਣੇ ਆ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ। ਬਾਕੀ ਬਾਈ ਸੀਲ ਸਾਊ ਕਰਮ ਵਾਲੀ?
ਮੈਂ ਨਾ ਵੀ ਬਾਹਲੀ ਚੰਗੀ ਹੈ।
ਠੀਕ ਆ, ਸੀਲ ਸਾਊ ਕਰਮ ਵਾਲੀ ਪੂਰੀ ਆ। ਹਵਾਨਾ ਤੁਸੀਂ ਚੈੱਕ ਕਰ ਸਕਦੇ ਹੋ ਨੇੜੇ ਤੋਂ, ਸੋਹਣਾ ਤਿਆਰ ਕਰਦੀ ਆਉਂਦੀ ਆ। ਬਾਕੀ 10 ਦਿਨਾਂ ਤੱਕ ਪੂਰਾ ਟੌਪ ਦਾ ਹਵਾਨਾ ਤਿਆਰ ਕਰ ਲੈਣਾ ਜੀ। ਬਾਈ ਦੱਸਦਾ ਕਿ 13 ਕਿਲੋ ਦੀ ਆਪਣੀ ਗਾਰੰਟੀ ਆ ਤੇ ਮਾਲਕਾਂ ਨੇ ਤਾਂ 15 ਕਿਲੋ ਕਹਿ ਕੇ ਦਿੱਤੀ ਆ ਜੀ। ਬਾਕੀ ਸੇਵਾ ਦਾ ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਇਹਦਾ ਕੀ ਮੁੱਲ ਆ ਜੀ?
ਇਹਦਾ ਮੁੱਲ 85,000।
ਠੀਕ ਆ, ਮਾੜਾ ਮੋਟਾ ਮਾਣ ਤਾਨ ਉਹਦੇ ਚ ਕਰ ਦੋਗੇ?
ਉਹ ਤਾਂ ਕਰਨਾ ਹੀ ਪੈਂਦਾ ਜੀ।
ਠੀਕ ਆ ਜੀ।
ਪਰ
85,000 ਰੁਪਿਆ ਬਾਈ ਮੁੱਲ ਕਰਦੇ, ਬਾਈ ਕਹਿੰਦਾ ਮਾਣ ਤਾਨ ਕਰਦਾ ਜੀ।
ਜੇ ਕੋਈ ਬੰਦਾ ਮੇਰੇ ਨੇੜੇ ਜੇ ਪਿੰਡ ਦਾ ਹੋਇਆ ਨਾ, ਉਹਨੂੰ ਮੈਂ 15 ਦੀ ਵੀ ਗਰੰਟੀ ਦੇ।
ਹਾਂਜੀ, ਠੀਕ ਆ ਜੀ।
ਜੇ ਬੜਾ ਦੂਰ ਦਾ ਹੋਇਆ ਫਿਰ 13 ਦੀ ਗਰੰਟੀ ਉਹਦੇ ਨਾਲ।
ਠੀਕ ਆ ਜੀ।
ਹਾਂ,
ਬਾਈ ਕਹਿੰਦਾ ਨੇੜੇ ਦਾ ਬੰਦਾ ਹੋਇਆ ਤਾਂ 15 ਦੀ ਵੀ ਗਾਰੰਟੀ ਦੇ ਦੋ। ਬਾਕੀ ਸੇਵਾ ਦਾ, ਜੇ ਸੇਵਾ ਗੌਰ ਚੰਗੀ ਹੋ ਜੇ ਤਾਂ ਜਿਹੜੇ ਹਿਸਾਬ ਨਾਲ ਢਾਂਚਾ, ਕੱਦ ਕਾਠ ਆ ਤੇ 15 ਕਿਲੋ ਕੋਈ ਦੁੱਧ ਬਾਹਲਾ ਵੀ ਨਹੀਂ ਮੱਝ ਨੂੰ, ਕਿਉਂਕਿ ਬਾਡੀ ਸਟਰਕਚਰ ਚੰਗਾ, ਜਾਤ ਬਰੀਡ ਚੰਗੀ ਆ।
ਕਿਉਂ ਨਾ ਉਹਨਾਂ ਨੇ ਦੇਖੋ ਮੈਂ ਗੱਲ ਉਹ ਨਹੀਂ ਕਰਦਾ ਹੁੰਦਾ, ਜੇ ਮੈਨੂੰ ਕੋਈ ਗਰੰਟੀ ਦੇ ਦੇਵੇ।
ਹਾਂਜੀ,
ਮੈਂ ਤਾਂ ਉਹਨਾਂ ਨੂੰ ਲਾਂਭਾ ਨਹੀਂ ਦੇਣਾ, ਮੈਂ ਤਾਂ ਆਪਦਾ ਘਰੇ ਚੋ ਲੂੰ।
ਸਹੀ ਗੱਲ ਹੈ।
ਨਾ ਦੁੱਧ ਦੇਊਗੀ ਤਾਂ ਕੋਈ ਚੱਕਰ ਨਹੀਂ, ਸਮਝ ਗਏ? ਮੈਂ ਥੋੜ੍ਹਾ ਲਾਂਭੇ ਦਊਂਗਾ, ਮੈਂ ਲਾਂਭਾ ਲਊਂਗਾ ਇਹਦਾ, ਕਿਉਂਕਿ ਜੇਬ 'ਚ ਬੰਦਿਆਂ ਤੋਂ ਆਈ ਹੈ, ਸੱਚਾਈ ਵਾਲੇ ਥਾਂ ਤੋਂ ਆਹ ਮੱਝ ਆਈ।
ਸਹੀ ਹੈ। ਠੀਕ
ਇਵੇਂ ਹੀ ਆਹ ਹੈ, ਇਵੇਂ ਹੀ ਆਹ ਹੈ।
ਠੀਕ ਹੈ।
ਆਹ
ਠੀਕ ਹੈ ਜੀ। 3 ਨੰਬਰ ਆ ਜਾਓ ਜੀ, ਇਹਦੀ ਡਿਟੇਲ ਦੱਸ ਦਿਓ ਜੀ।
ਬਸ ਇਹ ਤਾਂ 15-20 ਦਿਨ ਹੋਏ ਆ ਸੂਈ ਨੂੰ।
ਬੱਚਾ
ਬੱਚਾ ਇਹਦਾ ਮਰਿਆ, ਉਹਦੇ ਵਾਲੀ ਹੈ।
ਠੀਕ ਹੈ ਜੀ।
ਹਾਂ, ਉਹਦੇ ਨਾ ਇਹ ਵਿਕਦੀ ਤਾਂ ਸੀਗੀ, ਲੈਂਦੇ ਵੀ ਸੀਗੇ, ਪਰ ਉਹਦੇ ਨਾਲ ਟਿਕੀ ਨਹੀਂ ਸੀ।
ਬੱਚਾ ਐਕਸਪਾਇਰੀ ਹੋ ਗਿਆ। ਠੀਕ ਹੈ ਜੀ। ਅੱਛਾ ਜੀ, ਥੋੜਾ ਬੱਚੇ ਦਾ ਕਰ ਗਈ।
ਹਾਂ ਹਾਂ, ਪੂਰਾ 10 ਕਿਲੋ ਦੁੱਧ ਹੈ।
ਠੀਕ ਹੈ ਜੀ।
ਹਾਂ, ਤੇ ਦੇ ਦੂਗੀ 2 ਕਿਲੋ ਹੋਰ, ਕਿਉਂਕਿ ਥੋੜੇ ਟਾਈਮ ਦੀ ਕੱਢ ਨਹੀਂ ਚੱਲਿਆ ਜੀ।
ਠੀਕ ਹੈ, 10-11 ਕਿਲੋ ਦੁੱਧ ਬਾਈ ਕਹਿੰਦਾ ਤਿਆਰ ਆ ਤੇ ਬੱਚਾ ਐਕਸਪਾਇਰੀ ਹੋ ਗਿਆ। ਤੇ ਹੁਣ ਚਾਟ ਤੇ ਮਿਲ ਜਾਂਦੀ ਹੈ ਜੀ?
ਹੁਣ ਮਿਲਣ ਲੱਗ ਗਈ।
ਠੀਕ ਹੈ ਜੀ, ਚਾਟ ਤੇ ਮਿਲਦੀ ਆ ਹੁਣ। ਤੇ ਬਾਕੀ
ਹਾਂ, ਉਹਨੇ ਮੰਗਦੇ ਤਾਂ ਸੀਗੇ ਬੰਦੇ, ਚਲੋ ਮੰਗਦੇ ਤਾਂ ਆਪਣੇ ਭਰੋਸੇ ਤੇ ਹੀ ਹੈ, ਹਨਾ, ਤੇ ਪਰ ਉਹ ਟਿਕੀ ਨਹੀਂ ਸੀ, ਜੀ ਜਿਹਾ ਨਹੀਂ ਕੀਤਾ ਦੇਣ ਨੂੰ।
ਹਾਂਜੀ।
ਜਿੰਨਾ ਟਾਈਮ ਪਸ਼ੂ ਟਿਕੇ ਨਾ ਨਾ ਓਨਾ ਟਾਈਮ ਐ ਨਹੀਂ ਖਰਾਬ ਕਰਦੀ ਸੀ।
ਠੀਕ ਹੈ ਜੀ।
ਉਹ ਅਜੇ ਲਾਇਆ ਨਹੀਂ ਸੀ ਇਹਨੇ।
ਠੀਕ ਹੈ ਜੀ।
ਅੱਜ ਸੁਬਾਹ ਇਹਨੇ ਵਧੀਆ ਲਾਇਆ, ਵਧੀਆ ਦੁੱਧ 5.5 ਕਿਲੋ ਦੁੱਧ ਹੋਊ ਸੁਬਾਹ।
ਠੀਕ ਹੈ ਜੀ। ਤੇ ਇਹਦਾ ਮੁੱਲ ਜੀ?
ਇਹਦਾ ਮੁੱਲ 63,000।
ਠੀਕ ਹੈ, 63,000 ਰੁਪਇਆ ਬਾਈ ਮੁੱਲ ਕਰਦੇ, 10-11 ਕਿਲੋ ਦੁੱਧ ਨੈਟ ਤਿਆਰ ਆ ਜੀ। ਬਾਕੀ ਆ ਕੇ ਤਸੱਲੀ ਕਰ ਲਿਓ, 2 ਟਾਈਮ 4 ਟਾਈਮ ਚਵਾਈ ਕਰਕੇ। ਤੇ ਥਣਾਂ ਥੁਣਾਂ ਦੀ ਓਕੇ ਆ ਜੀ?
ਜਮਾਂ ਜਮਾਂ ਥਣਾਂ ਦੀਆਂ ਸਾਰੀਆਂ ਓਕੇ।
ਠੀਕ ਆ, ਥਣਾਂ ਥੁਣਾਂ ਦੀਆਂ ਓਕੇ ਆ, ਆ ਕੇ ਬੇਫਿਕਰ ਹੋ ਕੇ ਆ ਜਿਓ। ਤੇ ਆਹ ਮੱਝ ਆਪਣੀ ਜਿਹੜੀ ਵੱਡੀ ਮੱਝ ਨੀਲੀ ਰਾਵੀ ਜੀ, ਇਹ
ਇਹ ਧਨੌਲੇ ਵਾਸਤੇ ਤਿਆਰ ਹੈ ਜੀ।
ਜਿਹੜਾ 1 ਤੋਂ 3 ਤਰੀਕ ਦਾ ਜੀ, ਦਸੰਬਰ 1, 2, 3 ਧਨੌਲੇ ਦਾ ਮੇਲਾ, ਤੁਹਾਨੂੰ ਪਤਾ ਹੀ ਆ, ਡੇਟ ਅਨਾਉਂਸ ਕਰਤੀ ਆ ਉਹਨਾਂ ਨੇ ਜੀ।
ਹਾਂਜੀ,
ਤੇ ਦਿਨ ਰਹਿ ਗਏ ਬਸ 12-13, ਖਿੱਚ ਲਓ ਤਿਆਰੀ ਜਿਹੜੇ ਵੀਰਾਂ ਨੇ ਜਾਣਾ ਗਾ। ਤੇ ਉਸ ਮੇਲੇ ਵਾਸਤੇ ਤਿਆਰ ਆ ਜੀ ਇਹ?
ਉਹਦੇ ਵਾਸਤੇ ਤਿਆਰ।
ਠੀਕ ਆ ਜੀ। ਤੇ ਬਾਕੀ ਚੈੱਕ ਕਰ ਲਓ ਜੀ, ਮੱਝ ਸੋਹਣੀ ਆ, ਹੈਵੀ ਬੋਡੀ weight ਦੀ। ਤੇ ਕਿੰਨਾ ਦੁੱਧ ਦਿੱਤਾ ਬਾਈ ਇਹਨੇ ਸੱਜਰ ਨੇ?
ਇਹਦਾ ਤਾਂ 22-23 ਕਿਲੋ ਰਿਹਾ ਹੈ। ਇਹ 17 ਦੀ ਚੈਂਪੀਅਨ ਹੈ,
2017 ਦੀ। ਕਿਹੜੇ ਮੇਲੇ ਦੀ?
PDF ਦੀ।
PDF Ludhiana.
ਹਾਂ,
ਲੁਧਿਆਣੇ ਮੇਲੇ ਦੀ ਚੈਂਪੀਅਨ ਆ ਜੀ 2017 ਦੀ। 22 ਕਿਲੋ, 22 ਕਿਲੋ ਦਾ ਰਿਕਾਰਡ ਰਿਹਾ ਗਾ।
ਜਗਰਾਉਂ ਲੁਧਿਆਣੇ 'ਚ ਪੈਂਦਾ।
ਬਾਕੀ ਤੁਸੀਂ ਚੈੱਕ ਵੀ ਕਰ ਸਕਦੇ ਹੋ ਕਿਉਂਕਿ ਜਾਤ ਬਰੀਡ ਦੀ ਚੰਗੀ ਆ। ਇਹ ਤਾਂ ਫਿਰ ਨਾਟ ਫੋਰ ਸੇਲ ਹੀ ਆ ਜੀ।
ਹਾਂਜੀ ਹਾਂਜੀ, ਬਿਲਕੁਲ।
ਇਹ ਨਾਟ ਫੋਰ ਸੇਲ ਆ ਜੀ। ਤੇ ਬਾਕੀ ਇਹਨਾਂ 'ਚ ਜਿਹੜਾ ਵੀ ਕਿਸੇ ਨੂੰ ਕੋਈ ਐਨੀਮਲ ਪਸੰਦ ਆਉਂਦਾ ਏ ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ ਤੇ ਬਾਈ ਨਾਲ ਕਨੈਕਟ ਕਰ ਸਕਦੇ ਹੋ। ਇੱਕ ਤਾਜੀ ਸੂਈ ਹੈ ਜੀ, ਇੱਕ ਗੱਭਣ ਆ ਤੇ ਇੱਕ ਤੋਕੜ ਗੱਭਣ ਆ।
ਉਹ ਖੜਾ ਹੀਰਾ।
ਤੇ ਉਹ ਵੀ ਮੱਝ ਸੇਲ ਆ ਜੀ,
ਹਾਂ, ਉਹ 'ਚ ਸਬਸਿਡੀ ਪੂਰੀ ਹੈ।
ਉਹ 'ਚ ਸਬਸਿਡੀ ਆ ਜੀ।
ਹਾਂ,
ਉਹ ਜੀ ਇਹਦਾ ਵੀ ਬੱਚਾ ਮਰਿਆ ਵਾ ਸੀਗਾ ਹਨਾ ਜੀ?
ਜਿਹਦੇ ਘਰੇ ਦੁੱਧ ਨਹੀਂ ਨਾ, ਉਹਨੂੰ ਤਾਂ ਲੱਗੂਗੀ ਵਧੀਆ ਉਹ, ਤੇ ਜਿਹਦੇ ਘਰੇ ਦੁੱਧ ਹੈ ਤੇ ਘਰੇ ਮਾੜੀ ਮੋਟੀ ਲੜਾਈ ਕਲੇਸ਼ ਹੈ, ਉਹ ਇਹ ਹੋਰ ਪਾ ਦੂਗੀ ਜਾ ਕੇ।
ਠੀਕ ਹੈ ਜੀ। ਅੱਛਾ ਜੀ, ਠੀਕ ਆ ਜੀ।
ਹਾਂ,
ਤੇ ਇਹਦਾ ਦੁੱਧ ਕਿੰਨਾ ਸੀਗਾ ਜੀ?
ਇਹਦਾ ਦੁੱਧ ਓਨਾ ਹੀ ਦੇਈ ਜਾਂਦੀ ਹੈ, 5-6 ਕਿਲੋ, 6 ਕਿਲੋ ਹੋਊਗਾ।
5-6 ਕਿਲੋ ਦੁੱਧ ਤਿਆਰ ਆ ਜੀ।
ਤੇ ਚਾਟ ਤੇ ਮਿਲਦੀ ਆ। ਮੁੱਲ ਇਹਦਾ ਬਾਈ?
ਮੁੱਲ ਤਾਂ ਉਹੀ ਰਹਿਣਾ ਇਹਦਾ, ਮੁੱਲ ਉਹੀ ਰਹੂ।
ਠੀਕ ਹੈ ਜੀ। ਬਾਕੀ ਜੇ ਉਹ ਵੀ ਕਿਸੇ ਵੀਰ ਨੂੰ ਮੱਝ ਪਸੰਦ ਆਉਂਦੀ ਆ ਤਾਂ ਬਾਈ ਨਾਲ ਕਨੈਕਟ ਕਰ ਸਕਦਾ ਜੀ।
ਇਹਨੇ ਦੁੱਧ ਪਿਆਉਣਾ ਇੱਥੇ ਜਿੰਨਾ ਟਾਈਮ ਹੈ ਜੀ।
ਨੰਬਰ ਬਾਈ ਦਾ ਥੱਲੇ ਵਾਲੇ ਪਾਸੇ ਸਕਰੀਨ ਤੇ ਚੱਲੂਗਾ ਜੀ। ਧੰਨਵਾਦ ਜੀ।